ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਗੀਤ ਨੇ ਬੜਾ ਪਿਆਰਾ ਕਿਹਾ ਹੈ, ਕਹਿੰਦੇ, ਬੇਹਿੰਮਤੇ ਕਰਨ ਸ਼ਿਕਵੇ ਨਾਲ ਮੁਕੱਦਰਾਂ ਦੇ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਕਹਿਣ ਤੋਂ ਭਾਵ ਇੱਕ ਗੀਤ ਵੀ ਹੈ ਸਾਡਾ ਪੰਜਾਬੀ ਦਾ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ ਦੇ ਵਾਂਗ ਹੀ ਸਾਡੇ ਧਰਮਕੋਟ ਸ਼ਹਿਰ ਦੇ ਵਿੱਚ ਮਨਦੀਪ ਸਿੰਘ ਮੋਬਾਈਲਾਂ ਵਾਲੇ ਵੱਜਦੇ ਸੀ, ਲੇਕਿਨ ਇਹਨਾਂ ਨੇ ਮਨਦੀਪ ਮੋਬਾਈਲਾਂ ਵਾਲੇ ਦੇ ਨਾਲ ਨਾਲ ਇੱਕ ਆਪਣਾ ਸ਼ੋਰੂਮ ਦੇ ਨਾਲ ਨਾਲ ਇਹਨਾਂ ਨੇ ਮਨਦੀਪ ਸਿੰਘ ਪਟਿਆਲਾ ਕੁਲਚਾ ਹੱਟ, ਇਹ ਨਵਾਂ ਇੱਕ ਕੈਬਨ ਬਣਾ ਕੇ ਨਵਾਂ ਆਪਣਾ ਕਾਰੋਬਾਰ, ਨਵਾਂ ਕੰਮ ਸ਼ੁਰੂ ਕੀਤਾ ਹੈ। ਸੋ ਕਦੇ ਵੀ ਜਿਨ੍ਹਾਂ ਨੇ ਕੰਮ ਨਹੀਂ ਕਰਨਾ, ਇੱਥੇ ਵੀਰ ਜੀ ਦਾ ਕੰਮ ਪਹਿਲਾਂ ਮੋਬਾਈਲਾਂ ਦਾ ਕੰਮ ਸੀ, ਪੁਰਾਣੇ ਇਹ ਕੰਮ ਮੋਬਾਈਲਾਂ ਦਾ ਕੰਮ ਪਿਛਲੇ ਕਈ ਸਾਲਾਂ ਤੋਂ ਕਰਦੇ ਆ ਔਰ ਉਹਨਾਂ ਦੇ ਨਾਲ ਨਾਲ ਪਿੱਛੇ ਬਹੁਤ ਸੋਹਣਾ ਇਹਨਾਂ ਦਾ ਸ਼ੋਰੂਮ ਬਣਿਆ ਹੋਇਆ। ਸ਼ੋਰੂਮ ਦੇ ਵਿੱਚ ਏਸੀ ਲੱਗਾ ਹੋਇਆ, ਪੱਖੇ ਲੱਗੇ ਹੋਏ ਆ, ਗ੍ਰਾਹਕ ਆਉਂਦੇ ਪਏ ਆ, ਕੰਮ ਚੱਲਦਾ ਪਿਆ। ਲੇਕਿਨ ਇੱਕ ਹੋਰ ਇਹਨਾਂ ਦੇ ਅੰਦਰ ਇੱਕ ਉਪਜ ਉੱਗੀ, ਸੋਚ ਬਣੀ ਇਹਨਾਂ ਦੀ, ਕਿਉਂ ਨਾ ਕਿਉਂ ਇੱਕ ਅਲੱਗ ਹੋਰ ਕੰਮ ਸ਼ੁਰੂ ਕੀਤਾ ਜਾਵੇ, ਐਕਸਟਰਾ ਅਲੱਗ ਹੋਰ ਮਿਹਨਤ ਕਰਕੇ ਹੋਰ ਚਾਰ ਪੈਸੇ ਕਮਾਏ ਜਾਣ। ਤਾਂ ਵੀਰ ਜੀ ਨੇ ਇੱਕ ਸ਼ੋਰੂਮ ਦੇ ਨਾਲ ਆਪਣੇ ਮੋਬਾਈਲਾਂ ਦੇ ਕੰਮ ਦੇ ਨਾਲ ਨਾਲ ਬਿਲਕੁਲ ਵੀ ਸੰਗ ਸ਼ਰਮ ਨਾ ਸਮਝਦਿਆਂ ਹੋਇਆਂ ਇੱਕ ਸ਼ੋਰੂਮ ਹੁੰਦਿਆਂ, ਏਸੀ ਅੰਦਰ ਲੱਗਿਆ ਹੋਣ ਦੇ ਬਾਵਜੂਦ ਵੀ ਇੱਕ ਕੁਲਚਿਆਂ ਦਾ ਕੰਮ ਇਹਨਾਂ ਨੇ ਕੰਮ ਸ਼ੁਰੂ ਕੀਤਾ ਹੈ। ਸੋ ਵੀਰ ਜੀ ਨਾਲ ਗੱਲਬਾਤ ਕਰਦੇ ਹਾਂ ਆਪਾਂ, ਕੀ ਇਹਨਾਂ ਦੇ ਮਨ ਦੇ ਵਿੱਚ ਆਈ, ਕਿੰਨੇ ਕੁ ਲੋਕਾਂ ਨੇ ਇਹਨਾਂ ਦਾ ਦਿਲ ਤੋੜਨ ਦੀ ਕੋਸ਼ਿਸ਼ ਕੀਤੀ, ਕਿੰਨੇ ਕੁ ਲੋਕਾਂ ਨੇ ਇਹਨਾਂ ਦਾ ਹੌਸਲਾ ਵਧਾਉਣ ਦੀ ਕੋਸ਼ਿਸ਼ ਕੀਤੀ। ਸ਼ਾਪ ਸੀ, ਇਹਨਾਂ ਦਾ ਕੰਮ ਸੀ, ਆਹ ਦੇਖ ਸਕਦੇ ਹੋ ਕਿ ਆਹ ਵੀਰ ਜੀ ਦਾ ਸ਼ੋਰੂਮ ਆ। ਮੋਬਾਈਲਾਂ ਦਾ ਕੰਮ ਇਹ ਪਹਿਲਾਂ ਪਿਛਲੇ ਕਈ ਸਾਲਾਂ ਤੋਂ ਕਰ ਰਹੇ ਆ ਔਰ ਇਹਨਾਂ ਨੇ ਨਾਲ ਨਾਲ ਹੀ ਹੁਣ ਨਵਾਂ ਕੁਲਚਿਆਂ ਦਾ ਕੰਮ ਸ਼ੁਰੂ ਕੀਤਾ। ਵੀਰ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕੀ ਹਾਲ ਚਾਲ ਵੀਰ ਜੀ?
ਫਤਿਹ ਜੀ। ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਠੀਕ ਠਾਕ ਜੀ?
ਹਾਂਜੀ, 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 ਵਧੀਆ, ਵਧੀਆ।
ਨਵਾਂ ਕੰਮ ਸ਼ੁਰੂ ਕਰ ਲਿਆ ਹੈ?
ਹਾਂਜੀ, ਹਾਂਜੀ, ਨਵਾਂ ਕੀਤਾ ਜੀ।
ਚਲੋ, ਬਹੁਤ ਬਹੁਤ ਵਧੀਆ। ਕੀ ਤੁਸੀਂ ਮੋਬਾਈਲਾਂ ਦਾ ਕੰਮ ਪਿਛਲੇ ਸਾਲਾਂ ਤੋਂ ਕਰ ਰਹੇ ਸੀ?
ਹਾਂਜੀ, ਹਾਂਜੀ।
ਤੇ ਹੁਣ ਤੁਸੀਂ ਇੱਕ ਹੁਣ ਕੁਲਚਿਆਂ ਦਾ ਕੰਮ ਸ਼ੁਰੂ ਕੀਤਾ, ਕੀ ਮਨ ਦੇ ਵਿੱਚ ਕੀ ਆਇਆ ਕਿ ਇੱਦਾਂ ਨਹੀਂ ਆਇਆ ਕਿ ਐਡੀ ਵੱਡੀ ਸ਼ਾਪ ਦਾ ਮਾਲਕ ਅੰਦਰ ਏਸੀ ਥੱਲੇ ਬੈਠ ਕੇ ਤੁਸੀਂ ਆਰਾਮ ਦੇ ਨਾਲ ਕਮਾਈ ਕਰ ਰਹੇ ਸੀ ਤੇ ਇਹਦਾ ਤੁਹਾਨੂੰ ਧੁੱਪ ਦੇ ਵਿੱਚ ਭੱਠੀ ਦੇ ਅੱਗੇ ਖੜ੍ਹਨਾ ਪੈ ਰਿਹਾ, ਇਹ ਕੀ ਮਨ ਦੇ ਵਿੱਚ ਚੱਲਦਾ ਸੀ ਫਿਰ?
ਮਨ ਦੇ ਵਿੱਚ ਇਹ ਸੀ, ਸਾਰਾ ਦਿਨ ਚਲੋ ਮੋਬਾਈਲਾਂ ਕੰਮ ਕਰਦੇ ਸੀ ਵਧੀਆ, ਉਹ ਵੀ ਵਧੀਆ ਕੰਮ ਮੇਰਾ ਬਹੁਤ ਸੋਹਣਾ ਚੱਲਦਾ ਜੀ। ਮੇਰੇ ਰਿਸ਼ਤੇਦਾਰ ਕਰਦੇ ਸੀ ਪਟਿਆਲੇ 'ਚ ਕੰਮ ਜੀ ਕੋਈ ਕੁਲਚਿਆਂ ਦਾ ਜੀ। ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਦੱਸਿਆ ਸੀ ਵੀ ਆਪਾਂ ਵੀ ਨਾਲ ਬਿਜ਼ਨਸ, ਸਾਈਡ ਬਿਜ਼ਨਸ ਚਲਾਈਏ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਦਾ ਜੋ ਦੌਰ ਆ, ਉਹਦੇ ਕਰਕੇ ਥੋੜ੍ਹਾ ਜਿਹਾ ਪਰਿਵਾਰ ਚਲਾਉਣ ਵਾਸਤੇ ਅਸੀਂ ਸੋਚਿਆ ਨਾਲ ਹੋਰ ਦੋ ਕੰਮ ਕਰਕੇ ਵੇਖਦੇ ਹਾਂ। ਨਾਲ ਮੇਰੇ ਫਰੈਂਡ, ਮੇਰੇ ਦੋਸਤ ਆ, ਉਹਨਾਂ ਨਾਲ ਅਸੀਂ ਰਲ ਮਿਲ ਕੇ ਸੋਚ ਬਣਾਈ। ਮੇਰੇ ਰਿਸ਼ਤੇਦਾਰਾਂ ਨੇ ਦੱਸਿਆ ਵੀ ਆਪਾਂ ਕੁਲਚਾ ਕੰਮ, ਉਹਨਾਂ ਨੇ ਕਿਹਾ ਵੀ ਕੁਲਚਾ ਕੰਮ ਕਰੋ। ਨਾਲ ਮੇਰੇ ਦੋਸਤਾਂ ਨੇ ਮਿਲ ਕੇ ਕੁਲਚਾ ਕੰਮ ਸ਼ੁਰੂ ਕੀਤਾ ਜੀ। ਹੁਣ ਨਵੀਂ ਰੈਸਪੀ ਆ ਜੀ, ਪਟਿਆਲੇ ਤੋਂ ਮੈਂ ਆਇਆ ਸੀ, ਕੰਮ ਸਿੱਖ ਕੇ ਆਇਆ ਭਾਜੀ।
ਕੰਮ ਸਿੱਖਿਆ ਸੀ ਪਟਿਆਲੇ ਤੋਂ?
ਪਟਿਆਲੇ ਸਿੱਖਿਆ ਸੀ, ਹਾਂਜੀ।
ਨਹੀਂ, ਜਦੋਂ ਕਈਆਂ ਨੂੰ ਜਿੱਦਾਂ ਪਤਾ ਲੱਗਦਾ ਕਿ ਤੁਹਾਨੂੰ ਜਾਂ ਨਵੇਂ ਗ੍ਰਾਹਕਾਂ ਨੂੰ ਵੀ ਇੱਦਾਂ ਉਹ ਕਹਿੰਦੇ ਹੋਣੇ ਕਿ ਤੁਸੀਂ ਮੋਬਾਈਲਾਂ ਦਾ ਕੰਮ ਕਰਕੇ ਨਾਲ ਨਾਲ ਇਹ ਕਰਦੇ ਹੋ, ਜਾਂ ਤੁਹਾਨੂੰ ਦਿਲ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ? ਜਿਨ੍ਹਾਂ ਨੂੰ ਦਿਲ ਤੋੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਤੁਸੀਂ ਕੀ ਕਿਹਾ?
ਨਹੀਂ ਭਾਜੀ, ਅੱਜ ਤੱਕ ਤੇ ਵੈਸੇ ਤੱਕ ਦੋ ਤਿੰਨ ਸੋਚਦੇ ਤਾਂ ਹੈਗੇ ਅੰਦਰੋਂ ਅਸੀਂ ਵੀ ਯਾਰ ਕਿੱਥੇ ਏਸੀ 'ਚ ਬੈਠਾ ਹੀ, ਕਿੱਥੇ ਆ ਗਰਮੀ 'ਚ ਲੱਗਾ। ਹਾਂ। ਪਰ ਆਪਾਂ ਇਸ ਚੀਜ਼ ਦਾ ਕੋਈ ਮਾਈਂਡ ਨਹੀਂ ਕੀਤਾ ਹੈਗਾ ਕਿਸੇ ਨੂੰ। ਕਿਰਤ 'ਚ ਕੋਈ ਆਪਾਂ ਨੂੰ ਸ਼ਰਮ ਨਹੀਂ ਕਰਨੀ।
ਮਿਹਨਤ ਵਿੱਚ ਕੋਈ ਨਹੀਂ। ਲਗਾਤਾਰ ਤੁਸੀਂ ਕਹਿੰਦੇ ਵੀ ਇਹ ਬਾਹਰ ਆ ਕੇ ਵੀ ਮਿਹਨਤ ਕਰਾਂ, ਚਾਹੇ ਉਹ ਕੋਈ ਇੱਕ ਗਾਹਕ ਆਉਂਦਾ, ਦੋ ਗਾਹਕ ਆਉਂਦੇ, ਹੌਲੀ ਹੌਲੀ ਗਾਹਕ ਵੱਧ ਜਾਣਗੇ।
ਹਾਂਜੀ, ਹਾਂਜੀ।
ਸੋ ਅੰਦਰ ਜੇ ਗਾਹਕ ਆਇਆ ਤਾਂ ਉੱਧਰ ਵੀ ਤੁਸੀਂ ਦੌੜ ਕੇ ਜਾਂਦੇ ਹੋ।
ਹਾਂਜੀ, ਹਾਂਜੀ।
ਤੇ ਹੋਰ ਕੀ ਕਹਿਣਾ ਚਾਹੁੰਦੇ ਹੋ, ਮਤਲਬ ਕਿ ਕਿੱਥੋਂ ਸਟਾਰਟਿੰਗ ਆ ਤੁਹਾਡਾ, ਕਿਹੋ ਜਿਹਾ ਕੁਲਚਾ, ਕੀ ਅਲੱਗ ਚੀਜ਼ ਤੁਸੀਂ ਦੇ ਰਹੇ ਹੋ ਕੁਲਚੇ ਦੇ ਵਿੱਚ ਜਿੱਦਾਂ?
ਭਾਜੀ, ਕੁਲਚਾ ਆਪਣਾ ਜੀ, ਇਸ ਵਿੱਚ ਆਪਣਾ ਵਧੀਆ ਮਸਾਲੇ ਵਧੀਆ ਕੰਪਨੀਆਂ ਦੇ ਜੀ, ਤੇ ਆਪਣਾ ਘਿਓ ਜੋ ਵਰਤਦੇ ਹਾਂ ਅਸੀਂ, ਪੂਰਾ ਕੰਪਨੀ ਦਾ ਵਰਤਦੇ ਹਾਂ ਜੀ।
ਠੀਕ ਹੈ।
ਤੇ ਬਾਕੀ ਆਪਣਾ ਸ਼ੁੱਧ ਘਰ ਦਾ ਸਾਰਾ ਸਮਾਨ ਹੈ ਜੀ ਆਪਣੇ ਕੋਲ।
ਕੀ ਆਪਣੇ ਹਲਕਾ ਧਰਮਕੋਟ ਇਲਾਕਾ ਨਿਵਾਸੀਆਂ ਨੂੰ ਔਰ ਪਿੰਡਾਂ ਵਾਲੇ ਜਿਹੜੇ ਅੱਜ ਪ੍ਰਵਾਸੀਆਂ ਦੇ ਕੋਲੇ, ਸੋ ਨਿੰਦਿਆ ਨਹੀਂ ਕਰ ਰਹੇ, ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਕਿਸੇ ਵੀ ਪ੍ਰਵਾਸੀ ਕੋਲੋਂ ਆਪਾਂ ਕੁਝ ਵੀ ਖਾਣ ਲੱਗਦੇ ਹਾਂ ਤੇ ਉਹਨਾਂ ਦਾ ਪਹਿਲਾਂ ਮੂੰਹ ਬਿਲਕੁਲ ਹੀ ਭਰਿਆ ਹੁੰਦਾ ਹੈ, ਚਾਹੇ ਉਹ ਜਰਦੇ ਨਾਲ ਕਹਿ ਲਈਏ ਜਾਂ ਬੀੜੀਆਂ ਤੰਬਾਕੂ ਦੇ ਨਾਲ ਕਹਿ ਲਈਏ, ਉਹ ਲਗਾਤਾਰ ਨਾਲੇ ਥੁੱਕੀ ਜਾਂਦੇ ਆ, ਨਾਲ ਹੀ ਆਪਾਂ ਨੂੰ ਸਮਾਨ ਬਣਾ ਬਣਾ ਕੇ ਦੇਈ ਜਾਂਦੇ ਆ। ਸੋ ਇੱਕ ਬਹੁਤ ਵੱਡੀ ਐਗਜ਼ਾਮਪਲ, ਉਦਾਹਰਨ ਉਹਨਾਂ ਵੀਰਾਂ ਵਾਸਤੇ ਆ ਜਿਹੜੇ ਲੋਕ ਅੱਜ ਇਹੋ ਜਿਹੀ ਮਿਹਨਤ ਕਰਨ ਤੋਂ ਸ਼ਿਕਵਾ ਕਰਦੇ ਆ, ਬਹਾਨੇ ਬਣਾਉਂਦੇ ਆ। ਕਿ ਇੱਕ ਰੀਤ ਨੇ ਬੜਾ ਪਿਆਰਾ ਕਿਹਾ ਹੈ, ਕਹਿੰਦੇ, ਬੇਹਿੰਮਤੇ ਕਰਨ ਸ਼ਿਕਵੇ ਨਾਲ ਮੁਕੱਦਰਾਂ ਦੇ, ਉੱਗਣ ਵਾਲੇ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ। ਸੋ ਵੀਰ ਜੀ ਦੇ ਆਪਾਂ ਕੁਲਚਿਆਂ ਦਾ ਚੈੱਕ ਵੀ ਕਰਾਂਗੇ। ਵੀਰ ਜੀ ਨਾਲ ਗੱਲਬਾਤ ਕਰਦੇ ਹਾਂ। ਇੱਕ ਬਹੁਤ ਇੱਕ ਉਦਾਹਰਨ ਆ ਉਹਨਾਂ ਲੋਕਾਂ ਵਾਸਤੇ ਕਿ ਵੱਧ ਤੋਂ ਵੱਧ ਬਾਹਰ ਫੋਰਨ ਕੰਟਰੀਆਂ ਦੇ ਵਿੱਚ ਜਾਂਦੇ ਆ ਤੇ ਉੱਥੇ ਜਾ ਕੇ ਦੇਖਦੇ ਆ ਕਿ ਲੋਕ ਵੱਧ ਤੋਂ ਵੱਧ ਪਾਰਟ ਟਾਈਮ ਵੀ ਕੰਮ ਕਰਦੇ ਆ, 8 ਘੰਟਿਆਂ ਤੋਂ ਬਾਅਦ ਉਹਨਾਂ ਨੂੰ ਐਕਸਟਰਾ ਉਹਨਾਂ ਦੀ ਮਿਹਨਤ ਮਿਲਦੀ ਆ। ਉਸੇ ਤਰ੍ਹਾਂ ਹੀ ਵੀਰ ਜੀ ਕਹਿੰਦੇ ਆ, ਜੇਕਰ ਮੇਰਾ ਗ੍ਰਾਹਕ ਨਹੀਂ ਦੁਕਾਨ ਤੇ ਆਉਂਦਾ, ਮੈਂ ਨਹੀਂ ਚਾਹੁੰਦਾ ਕਿ ਮੈਂ ਵਿਹਲਾ ਅੰਦਰ ਏਸੀ ਦੇ ਵਿੱਚ ਬੈਠਾ ਰਵਾਂ। ਚਾਹੇ ਉਹ ਇਸੇ ਕਰਕੇ ਵੀਰ ਜੀ ਨੇ ਆਹ ਸੰਗ ਸ਼ਰਮ ਨੂੰ ਸਾਈਡ ਤੇ ਰੱਖ ਕੇ ਇੱਕ ਸ਼ੋਰੂਮ ਦੇ ਮਾਲਕ ਹੋ ਕੇ ਜ਼ਮੀਨ, ਭਲਾ ਜ਼ਮੀਨ ਵੀ ਹੈਗੀ ਵੀਰ ਜੀ ਆਪਣੀ ਜ਼ਮੀਨ?
ਹਾਂ ਜੀ।
ਜ਼ਮੀਨ ਹੈਗੀ। ਔਰ ਜ਼ਮੀਨ ਵੀ ਹੈਗੀ ਵੀਰ ਜੀ, ਜ਼ਮੀਨ ਦੇ ਮਾਲਕ ਹੁੰਦਿਆਂ ਹੋਇਆਂ, ਇੱਕ ਸ਼ੋਰੂਮ ਦੇ ਹੁੰਦਿਆਂ ਹੋਇਆਂ ਇਹਨਾਂ ਨੇ ਕੁਲਚਿਆਂ ਦੇ ਕੰਮ ਨੂੰ ਛੋਟਾ ਨਹੀਂ ਗਿਣਿਆ, ਛੋਟਾ ਨਹੀਂ ਸਮਝਿਆ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਨੇ ਕੁਲਚਿਆਂ ਦੇ ਕੰਮ ਨੂੰ ਛੋਟਾ ਨਹੀਂ ਸਮਝਿਆ ਔਰ ਕੁਲਚਿਆਂ ਦਾ ਕੰਮ ਸ਼ੁਰੂ ਕਰ ਦਿੱਤਾ। ਤੁਸੀਂ ਦੇਖ ਰਹੇ ਹੋ ਕਿ ਬਿਲਕੁਲ ਸਫਾਈ ਆ ਇੱਧਰ ਨਵੇਂ ਢੰਗ ਦੇ ਨਾਲ। ਜੋ ਆਪਾਂ ਪ੍ਰਵਾਸੀਆਂ ਕੋਲੋਂ ਖਾਂਦੇ ਆ, ਉਹ ਇੱਕ ਹੀ ਬਾਟੇ ਦੇ ਵਿੱਚ ਉਹਨਾਂ ਨੇ ਸਵੇਰ ਤੋਂ ਬਣਾਇਆ ਹੁੰਦਾ ਤੇ ਲਗਾਤਾਰ ਉਹਦੇ ਵਿੱਚ ਹੀ ਦੁਬਾਰਾ ਦੁਬਾਰਾ ਬਣਾ ਕੇ ਉਹ ਗ੍ਰਾਹਕਾਂ ਨੂੰ ਛਕਾਈ ਜਾਂਦੇ ਆ। ਬਹੁਤ ਵਧੀਆ ਵੀਰ ਜੀ ਦਾ ਸਫਾਈ ਆ, ਤੁਸੀਂ ਦੇਖ ਰਹੇ ਹੋ, ਬਹੁਤ ਵਧੀਆ ਕੇਬਨ ਬਣਿਆ ਹੋਇਆ ਹੈ ਔਰ ਸਫਾਈ ਦਾ ਬਹੁਤ ਅਲੱਗ-ਅਲੱਗ ਧਿਆਨ ਕੀਤਾ ਜਾਂਦਾ। ਵੀਰ ਜੀ, ਅਕਸਰ ਕੁਲਚਿਆਂ ਦੇ ਵਿੱਚ ਦੇਖਿਆ ਜਾਂਦਾ ਆਲੂ ਤੇ ਛੋਲਿਆਂ ਤੋਂ ਬਿਨਾਂ ਸਿਰਫ ਲੂਣ ਮਿਰਚ ਹੀ ਪਾਇਆ ਜਾਂਦਾ। ਆਪਾਂ ਕੀ ਕੀ ਇਹਦੇ ਵਿੱਚ ਪਾਉਂਦੇ ਆ ਮਟੀਰੀਅਲ?
ਭਾਜੀ, ਉਹ ਮਟੀਰੀਅਲ ਰੈਸਪੀ ਹੈ ਜੀ, ਉਹ ਮੇਰੇ ਉਸਤਾਦ ਨੇ ਦਿੱਤੀ ਹੈ, ਉਹ ਮੈਨੂੰ ਵੀ ਨਹੀਂ ਪਤਾ ਹੈਗਾ ਜੀ, ਉਹ ਮੈਨੂੰ ਬਣਾ ਕੇ ਦੇ ਦਿੰਦੇ ਆ ਜੀ।
ਮਟੀਰੀਅਲ ਕੀ ਕੀ ਪਾਇਆ ਜਾਂਦਾ? ਦੱਸਣਾ ਨਹੀਂ, ਮਤਲਬ ਆਪਾਂ ਦੱਸ ਨਹੀਂ ਸਕਦੇ ਕਿਸੇ ਨੂੰ।
ਹਾਂ, ਨਹੀਂ, ਉਹਨਾਂ ਨੇ ਪ੍ਰਾਈਵੇਸੀ ਹੈ।
ਪ੍ਰਾਈਵੇਸੀ ਕਹਿ ਲਈਏ। ਪ੍ਰਾਈਵੇਸੀ ਆ। ਹਾਂਜੀ। ਲੇਕਿਨ ਇਹ ਜਿਹੜੇ ਗਾਹਕ ਆਉਂਦੇ ਆ, ਖਾਂਦੇ ਆ, ਆਪਾਂ ਗੱਲਬਾਤ ਕਰਦੇ ਆ ਉਹਨਾਂ ਦੇ ਨਾਲ। ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ? ਠੀਕ ਠਾਕ ਜੀ?
ਹਾਂਜੀ, ਹਾਂਜੀ।
ਕਿੱਥੋਂ ਆਏ ਤੁਸੀਂ?
ਲੁਧਿਆਣਾ ਨਾਲੋਂ ਹੀ ਆਏ, ਸ਼ਾਪ ਤੋਂ।
ਸ਼ਾਪ ਤੋਂ। ਹਾਂਜੀ। ਇਹ ਤੁਸੀਂ ਕੁਲਚਾ ਖਾ ਰਹੇ ਹੋ, ਪਹਿਲਾਂ ਆਏ ਕਿ ਜਾਂ ਪਹਿਲੇ ਦਿਨ ਹੀ ਆਏ?
ਨਹੀਂ ਨਹੀਂ ਜੀ, ਅੱਗੇ ਵੀ ਖਾ ਕੇ ਗਏ, ਬਹੁਤ ਵਧੀਆ ਟੇਸਟੀ ਕੁਲਚੇ ਆ ਜੀ।
ਠੀਕ ਹੈ।
ਇਹ ਅੱਗੇ ਰੇਹੜੀਆਂ ਤੋਂ ਖਾਈਦੇ ਸੀ, ਉਹ ਭਾਂਡੇ ਭੁੰਡੇ ਨਹੀਂ ਸੀ ਧੋਂਦੇ, ਗੰਦੇ ਮੈਲੇ ਹੱਥ।
ਜਾਂ ਉਹ ਭਈਏ ਇੱਕੋ ਬਾਲਟੀ ਦੇ ਵਿੱਚ ਨੂੰ ਪਲੇਟ ਨੂੰ ਕੱਢ ਘੁਮਾਈ ਜਾਂਦੇ ਆ।
ਹਾਂਜੀ, ਹਾਂਜੀ, ਹਾਂਜੀ। ਉੱਥੇ ਹੀ ਜੂਠਾ ਪਾਣੀ ਡੁੱਲ੍ਹੀ ਜਾਂਦਾ ਸੀ, ਉੱਥੇ ਹੀ ਭਾਂਡੇ ਧੋਤੀ ਜਾਂਦੇ ਸੀ। ਇੱਥੇ ਅਸੀਂ ਆਏ ਆ, ਸਫਾਈ ਬਹੁਤ ਆ ਜੀ। ਇਸ ਕਰਕੇ ਵਾਰ-ਵਾਰ ਆਉਂਦੇ ਆ ਜੀ ਅਸੀਂ।
ਨਾਲੇ ਤੁਸੀਂ ਏਦਾਂ ਪਹਿਲੀ ਵਾਰੀ ਹੋਇਆ ਹੋਵੇਗਾ ਕਿ ਇੱਕ ਕੁਲਚੇ ਖਾਣ ਆਏ ਆਪਾਂ, ਚਾਹੇ ਦੋ ਕੁਲਚੇ ਖਾਈਏ, ਇੱਕ ਵਧੀਆ ਸ਼ੋਰੂਮ ਦੇ ਵਿੱਚ ਬੈਠ ਕੇ ਆਪਾਂ ਨੂੰ ਮੌਕਾ ਮਿਲਿਆ, ਉਧਰ ਏਸੀ ਵੀ ਲੱਗਾ ਹੋਇਆ, ਪੱਖਾ ਚੱਲ ਰਿਹਾ, ਹਨਾ? ਹਾਂਜੀ। ਏਦਾਂ ਕਦੇ ਰੇਹੜੀਆਂ ਤੇ ਮਿਲਿਆ ਤਾਂ ਨਹੀਂ ਹੋਇਆ?
ਨਹੀਂ ਨਹੀਂ ਜੀ, ਏਦਾਂ ਨਹੀਂ ਹੋਇਆ।
ਕੀ ਕਹਿਣਾ ਚਾਹੁੰਦੇ ਆਪਣੇ ਧਰਮਕੋਟ ਇਲਾਕਾ ਨਿਵਾਸੀਆਂ ਨੂੰ?
ਮੈਂ ਤਾਂ ਕਹੂੰਗਾ ਜੀ,
ਵੀ ਜਿਨ੍ਹਾਂ ਨੇ ਕੁਲਚੇ ਖਾਣੇ, ਜਿਨ੍ਹਾਂ ਖਾਣੇ ਨਾ ਖਾਣੇ ਖਾਣੇ ਲਗਾਤਾਰ। ਬਹੁਤ ਆਮ ਗਿਣਤੀ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਰੇਹੜੀਆਂ ਲੱਗਦੀਆਂ, ਸ਼ਾਮ ਨੂੰ ਭੀੜਾਂ ਲੱਗ ਜਾਂਦੀਆਂ ਉਹਨਾਂ ਰੇਹੜੀਆਂ ਤੇ, ਲੋਕ ਬੜੇ ਚਾਵਾਂ ਦੇ ਨਾਲ ਖਾਂਦੇ ਖਾਂਦੇ ਆ, ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹ ਕਹਾਂਗੇ ਜੀ, ਕੁਲਚਾ ਬਹੁਤ ਟੇਸਟੀ ਆ।
ਇੱਕ ਆਪਣਾ ਪੰਜਾਬੀ ਭਰਾ।
ਹਾਂਜੀ, ਇੱਕ ਆਪਣਾ ਪੰਜਾਬੀ ਭਰਾ ਹੈ, ਠੀਕ ਆ ਜੀ, ਬਹੁਤ ਦੇਰ ਤੋਂ ਜਾਣਦੇ ਆ ਇਹਨਾਂ ਨੂੰ, ਮੋਬਾਈਲਾਂ ਮੋਬਾਈਲਾਂ ਦਾ ਕੰਮ ਕਰਾਈਦਾ ਸੀ ਜੀ। ਮੈਂ ਤਾਂ ਇਹ ਕਹੂੰਗਾ ਜੀ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਜਿੰਨਾ ਚਿਰ ਆਪਾਂ ਕੋਈ ਚੀਜ਼ ਖਾਂਦੇ ਨਹੀਂ, ਓਨਾ ਚਿਰ ਆਪਾਂ ਨੂੰ ਕੀ ਪਤਾ ਲੱਗਦਾ ਵੀ ਇੱਥੇ ਕੀ ਟੇਸਟੀ।
ਨਹੀਂ, ਸੱਚੀ ਦੱਸਿਓ, ਵਾਕਈ ਟੇਸਟ ਕਿੱਦਾਂ ਵਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਇੱਥੇ ਆਉਣ ਦੇ ਨਾਲ ਦੋ ਫਾਇਦੇ ਹੋ ਸਕਦੇ, ਇੱਕ ਤਾਂ ਬੰਦਾ ਆਪਣਾ ਮੋਬਾਈਲ ਦਾ ਕੰਮ ਕਰਾ ਸਕਦਾ, ਇੱਧਰੋਂ ਮੋਬਾਈਲ ਅਸੈਸਰੀ ਖਰੀਦ ਸਕਦਾ ਕਿਸੇ ਵੀ ਤਰ੍ਹਾਂ ਦੀ।
ਹਾਂਜੀ, ਹਾਂਜੀ।
ਤੁਹਾਨੂੰ ਆਹ ਦੇਖੋ, ਆਹ ਚਾਰਜਰਾਂ ਦੀ ਲੋੜ ਆ, ਲੀਡ ਦੀ ਲੋੜ ਆ, ਕਿਸੇ ਵੀ ਤਰ੍ਹਾਂ ਮੋਬਾਈਲ ਅਸੈਸਰੀ ਆ, ਇੱਧਰ OTG ਪਈ ਹੋਈ ਆ, ਹਰ ਤਰ੍ਹਾਂ ਦੇ ਮੋਬਾਈਲ ਕਵਰ ਪਏ ਹੋਏ ਆ, ਮੋਬਾਈਲ ਰਿਪੇਅਰ ਕਰਦੇ ਆ ਵੀਰ ਜੀ। ਇੱਥੇ ਆ ਕੇ ਕਹਿਣ ਤੋਂ ਭਾਵ ਆਪਣੇ ਮੋਬਾਈਲ ਦਾ ਵੀ ਕੋਈ ਵੀ ਕੰਮ ਬੰਦਾ ਕਰਵਾ ਸਕਦਾ ਤੇ ਨਾਲ ਕੁਲਚੇ ਵੀ ਖਰੀਦ ਸਕਦਾ।
ਬਿਲਕੁਲ ਜੀ, ਬਿਲਕੁਲ। ਕੁਲਚੇ ਵੀ ਖਾ ਸਕਦਾ, ਮੋਬਾਈਲ ਵੀ ਠੀਕ ਕਰਾ ਸਕਦਾ ਜੀ। ਮੋਬਾਈਲਾਂ ਦਾ ਵੀ ਕੰਮ ਕਰਵਾਈਦਾ ਹੈ।
ਹਾਂ। ਬਾਜ਼ਾਰ ਮੋਬਾਈਲਾਂ ਦਾ ਕੰਮ ਕਰਾਉਂਦੇ ਸੀ, ਹਾਂ?
ਬਾਜ਼ਾਰ ਨਾਲੋਂ 500-400 ਰੁਪਇਆ ਸਸਤਾ ਹੀ ਹੁੰਦਾ ਜੀ।
ਮੋਬਾਈਲਾਂ ਦਾ?
ਹਾਂਜੀ, ਹਾਂਜੀ, ਹਾਂਜੀ।
ਸਾਡੇ ਮੋਬਾਈਲਾਂ ਦਾ ਕੰਮ ਸੀ ਕਿਵੇਂ ਸੀ ਉਹਨਾਂ ਦਾ?
ਬਹੁਤ ਵਧੀਆ ਕੰਮ ਆ ਜੀ ਮੋਬਾਈਲਾਂ ਦਾ। ਸਾਡੇ ਤਾਂ ਜਵਾਕ ਦੂਜੇ ਦਿਨ ਡਿਸਪਲੇ ਤੋੜ ਛੱਡਦੇ ਆ ਜੀ।
ਫੇਰ ਆ ਜਾਂਦੇ ਸੀ?
ਹਾਂਜੀ, ਹਾਂਜੀ, ਆ ਜਾਂਦੇ ਆ ਜੀ। ਬਾਜ਼ਾਰ ਡਿਸਪਲੇ 1600 ਦੀ ਪੈਂਦੀ ਆ, ਪਰ ਇੱਥੇ 1000 ਰੁਪਏ ਦੀ ਪੈਂਦੀ ਆ ਜੀ।
ਅੱਛਾ, ਉਹ ਮਤਲਬ ਕਿ ਦੂਜਿਆਂ ਲੋਕਾਂ ਨਾਲੋਂ ਕੁਝ ਨਾ ਕੁਝ ਵੀ ਰਿਆਇਤ ਕਰਦੇ ਆ।
ਹਾਂਜੀ, ਹਾਂਜੀ, ਬਹੁਤ ਫਰਕ ਆ ਜੀ, ਸੁਭਾਅ ਦਾ ਬਹੁਤ ਫਰਕ ਆ ਜੀ, ਕਿਸੇ ਨੂੰ ਨਹੀਂ। ਹਾਂਜੀ, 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 ਹਾਂਜੀ।
ਸੋ ਕਹਿਣਾ ਚਾਹੁੰਦੇ ਵੀਰ ਜੀ ਕੁਝ, ਕਿੱਦਾਂ ਟੇਸਟ ਲੱਗਾ ਤੁਹਾਨੂੰ? ਪਹਿਲੀ ਵਾਰੀ ਆਏ ਅੱਜ? ਤੇ ਰੇਹੜੀਆਂ ਤੇ ਵੀ ਅਕਸਰ ਖਾਂਦੇ ਹੋਵੋਗੇ ਕੁਲਚੇ ਪਹਿਲਾਂ, ਤੇ ਆਹ ਕੁਲਚੇ ਦੇ ਨਾਲ ਕਿੰਨਾ ਕੁ ਫਰਕ ਲੱਗਦਾ?
ਬਹੁਤ ਵਧੀਆ, ਉਹ ਤਾਂ ਰੇਹੜੀਆਂ ਦਾ ਨਿਰਾ ਗੰਦ ਖਾਣਾ। ਬਹੁਤ ਵਧੀਆ।
ਭਈਆਂ ਦੇ ਮੂੰਹ ਦੇਖਣ ਵਾਲੇ ਹੁੰਦੇ ਆ ਲਗਾਤਾਰ, ਉਹ ਉਹਨਾਂ ਦੇ ਬੁੱਲ੍ਹ ਮੂੰਹ ਭਰਿਆ ਹੁੰਦਾ ਅਕਸਰ, ਨਾਲ ਉਹ ਥੁੱਕੀ ਜਾਂਦੇ ਤੇ ਨਾਲ ਕੁਝ ਨਾ ਕੁਝ ਬਣਾ ਕੇ ਦੇਈ ਜਾਂਦੇ ਆ। ਉਹਨਾਂ ਦੇ ਨਾਲ ਤੋਂ ਭਿੰਨ ਲੱਗਾ ਤੁਹਾਨੂੰ, ਕਿੰਨਾ ਕੁ ਫਰਕ ਲੱਗਾ?
ਬਹੁਤ ਵਧੀਆ, ਇੱਥੇ ਤਾਂ ਬਹੁਤ ਸਫਾਈ।
ਪੂਰਾ ਸਫਾਈ। ਸੋ ਇਹਦੇ ਵਿੱਚ ਗੱਲਬਾਤ ਕਰਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਕਹਿਣਾ ਚਾਹੁੰਦੇ ਹੋ ਕੁਝ ਵੀਰ ਜੀ ਬਾਰੇ? ਪਹਿਲੀ ਦਿਨ ਆਏ ਜਾਂ ਪਹਿਲਾਂ ਵੀ ਆਏ?
ਇਹ ਸਾਡੇ ਫੈਮਿਲੀ ਰਿਲੇਸ਼ਨ ਹੀ ਪਰਿਵਾਰ।
ਓਕੇ, ਓਕੇ, ਠੀਕ ਹੈ ਜੀ। ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਆਪਣੇ ਇਲਾਕਾ ਨਿਵਾਸੀ ਜਿਨ੍ਹਾਂ ਖਾਣਾ ਕੁਝ ਵੀਰ ਜੀ ਕੋਲ ਹੁਣ, ਪੰਜਾਬੀ ਭਰਾ ਆਪਣੇ, ਸਫਾਈ ਬਹੁਤ ਵਧੀਆ ਤੇ ਦੋ ਫਾਇਦੇ ਵੀ ਲੈ ਸਕਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮਿਹਨਤ ਤਾਂ ਬਾਈ ਜੀ ਬਾਹਰ ਜਾ ਕੇ ਵੀ ਇਹ ਕਰਦੇ ਹੀ ਆ। ਬਿਲਕੁਲ। ਇੱਥੇ ਆਪ ਦਾ ਕੰਮ ਸ਼ਰਮ ਕਾਹਦੀ ਆ।
ਬਿਲਕੁਲ, ਬਿਲਕੁਲ।
ਸਫਾਈ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਆ ਜੀ। ਬ੍ਰੈਡ ਕਿੱਦਾਂ ਪਏ ਪਏ ਆ, ਉੱਪਰ ਵੀ ਕੁਲਚੇ ਢਕੇ ਹੋਏ ਆ, ਢਕੇ ਹੋਏ। ਢਕੇ ਹੋਏ ਆ। ਅੱਖੀਂ ਦੇਖ ਸਭ ਖਾਈ ਜਾਂਦੇ ਆ।
ਹਾਂਜੀ, ਹਾਂਜੀ। ਸੋ ਬਹੁਤ ਆਪਾਂ ਖੁਦ ਇਹਦਾ ਵੇਖਦੇ ਹਾਂ ਕਿਹੋ ਜਿਹਾ ਵਾਕਿਆ ਹੀ ਕਿੰਨਾ ਕੁ ਸਵਾਦ ਆ।
ਸਤਿ ਸ਼੍ਰੀ ਅਕਾਲ ਜੀ।
ਪੰਜ ਵੀਰੇ।
ਪੈਕ ਕਰਨੇ ਭਾਜੀ?
ਹਾਂਜੀ ਵੀਰੇ, ਸਿੰਪਲ ਹੀ ਕਰ ਦਿਓ।
ਵਾਕਈ ਯਾਰ, ਪਹਿਲਾਂ ਵੀ ਰੇਹੜੀਆਂ ਤੋਂ ਅਕਸਰ ਕੁਲਚੇ ਖਾਈਦੇ ਆ, ਲੇਕਿਨ ਕੁਛ ਵਿਲੱਖਣਤਾ ਜ਼ਰੂਰ ਆ।
ਗੱਲ ਕੀਤੀ।
ਹਾਂ, ਨਹੀਂ, ਉਹ ਪੰਜ ਕਰ ਦਿਓ ਸਿੰਪਲ।
ਸਿੰਪਲ ਗੱਲ ਕੀਤੀ।
ਬਹੁਤ ਵਧੀਆ ਵਾਕਈ ਕੁਲਚਾ।
ਬਹਿ ਜਾਓ ਅੰਦਰ, ਬਹਿ ਜਾਓ।
ਪੰਜਾਬੀ ਭਰਾ ਆਪਣਾ ਮਨਦੀਪ ਪਟਿਆਲੇ ਵਾਲੇ।
5 ਮਿੰਟ ਭੇਜਾਂ ਮੁੰਡੇ?
ਭੇਜ ਦਿਓ, 5 ਮਿੰਟ ਤੱਕ ਭੇਜ ਦਿਓ ਜੀ।
ਵੀਰ ਜੀ, ਆਰਡਰ ਵੀ ਆਉਂਦੇ ਆਪਾਂ ਨੂੰ, ਆਰਡਰ ਦੇ ਕੁਲਚੇ?
ਹਾਂਜੀ ਭਾਜੀ, ਆਰਡਰ ਵੀ ਆਉਂਦੇ ਫੋਨ ਤੇ। ਹਾਂਜੀ ਭਾਜੀ, ਅੱਜ ਮੇਰਾ ਸੈਕੰਡ ਡੇ ਹੈ ਜੀ।
ਅੱਛਾ, ਅੱਛਾ।
ਇੱਕ ਦਿਨ ਅਸੀਂ ਮਹੂਰਤ ਤੇ ਕੀਤਾ ਸੀ, ਉਸ ਤੋਂ ਕੱਲ੍ਹ ਆ ਤੇ ਅੱਜ ਅਸੀਂ ਥਰਡ ਡੇ ਆ ਤੇ ਆਪਣੇ ਆਰਡਰ ਵੀ ਆਏ ਆ ਮੈਨੂੰ ਫੋਨ ਤੇ, ਕਿਉਂਕਿ ਆਪਣੇ ਮੋਬਾਈਲਾਂ ਕਰਕੇ ਜਾਣ ਪਛਾਣ ਹੈਗੀ ਆ ਪਹਿਲਾਂ ਵੀ। ਉਸ ਚੱਕਰ 'ਚ ਸਾਡੇ ਅਸੀਂ ਚਾਰ ਪੰਜ
ਵੀਰ ਜੀ, ਕੁਲਚੇ ਖਾ ਕੇ ਆਏ ਹੋ, ਕਿੱਦਾਂ ਦਾ ਟੇਸਟ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹ ਕੁਲਚਾ ਬਹੁਤ ਟੇਸਟੀ ਆ। ਹਾਂ। ਤੇ ਸਫਾਈ ਵੀ ਪੂਰੀ ਹੈ ਕੁਲਚੇ 'ਚ। ਤੇ ਇਦਾਂ ਹਾਈਜੈਨਿਕ।
ਓਕੇ।
ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।
ਹਾਂਜੀ।
ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।
ਓਕੇ। ਵੀਰ ਜੀ, ਆਪਣਾ ਇਹ ਮਤਲਬ ਐਡਰੈਸ ਔਰ ਕਿੰਨੇ ਵਜੇ ਸ਼ੁਰੂ ਹੋ ਜਾਂਦਾ ਕੁਲਚਿਆਂ ਦਾ ਕੰਮ, ਇਹ ਵੀ ਆਪਣਾ ਦੱਸ ਦਿਓ ਜਿਨ੍ਹਾਂ ਨੇ ਆਉਣਾ।
ਭਾਜੀ, ਆਪਣਾ ਐਡਰੈਸ ਹੈਗਾ ਜੀ ਨੀਅਰ ਬਾਬਾ ਪੂਰਨ ਸਿੰਘ ਗੁਰਦੁਆਰਾ ਹੈ, ਜਿੰਦਰਾ ਰੋਡ ਜੀ। ਤੇ ਟਾਈਮਿੰਗ ਹੈਗੀ ਆਪਣੀ ਸਵੇਰੇ 11 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ।
8 ਵਜੇ ਤੱਕ ਚੱਲੇਗਾ?
ਹਾਂਜੀ, ਹਾਂਜੀ।
ਓਕੇ।
ਹਾਂਜੀ ਭਾਜੀ।
ਤੁਸੀਂ ਦੇਖ ਸਕਦੇ ਹੋ ਵੀਰ ਜੀ ਪੈਕਿੰਗ ਕਰ ਰਹੇ ਆ। ਇਹ ਆਰਡਰ ਆਇਆ ਹੋਇਆ ਕੁਲਚਿਆਂ ਦਾ, ਕਿਸੇ ਨੇ ਘਰੇ ਖੁਦ ਮੰਗਾਏ ਹੋਏ ਆ ਔਰ ਇਹ ਉੱਥੇ ਘਰੇ ਬੈਠ ਕੇ ਵੀ ਉਹ ਕੁਲਚੇ ਖਾ ਸਕਦੇ ਆ। ਉਸ ਤੋਂ ਬਾਅਦ ਦੇਖਦੇ ਆ ਵੀਰ ਜੀ ਦੀ ਬਿਲਕੁਲ ਸਫਾਈ ਦੀ ਗੱਲ ਤਾਂ ਕਰ ਹੀ ਰਹੇ ਆ ਵੀ ਹਰ ਵਾਰੀ ਜਿੰਨੇ ਵੀ ਕੁਲਚੇ ਬਣਾਉਂਦੇ ਹੋ, ਤਵੀ ਦੀ ਸਫਾਈ ਨਾਲ ਨਾਲ ਕਰੀ ਜਾਂਦੀ?
ਹਾਂਜੀ, ਹਾਂਜੀ, ਨਾਲ ਹਰੇਕ ਆਰਡਰ ਤੋਂ ਬਾਅਦ ਤਵੀ ਸਾਫ਼ ਹੋਊਗੀ ਜੀ।
ਚਾਹੇ ਦੋ ਕੁਲਚੇ ਬਣਾਓ, ਚਾਰ ਕੁਲਚੇ ਬਣਾਓ।
ਇੱਕ ਹੀ ਬਣਾਇਆ ਹੋਵੇ ਭਾਜੀ।
ਚਾਹੇ ਇੱਕ ਵੀ ਕੁਲਚਾ ਬਣਾਇਆ ਹੋਵੇ।
ਹਾਂਜੀ, ਹਾਂਜੀ, ਹਾਂਜੀ।
ਦੇਖੋ ਜੀ, ਵਾਕਿਆ ਹੀ ਅੱਜ ਸਪੋਰਟ ਆ ਸਾਡੇ ਅੱਜ ਪੰਜਾਬੀ ਭਰਾ ਦੀ। ਕਿਸੇ ਵੀ ਪੰਜਾਬੀ ਕੋਈ ਮਿਹਨਤ ਕਰ ਰਿਹਾ, ਇਹੋ ਜਿਹੀ ਰੇਹੜੀ ਲਾਉਂਦਾ, ਚਾਹੇ ਕੋਈ ਆਪਦੀ ਸਟਾਲ ਲਾਉਂਦਾ, ਚਾਹੇ ਉਹ ਨਵਾਂ ਕੈਬਨ ਲਾ ਕੇ ਕੰਮ ਸ਼ੁਰੂ ਕਰਦਾ, ਕਿ ਬਿਲਕੁਲ ਵੀਰ ਜੀ ਦੀ ਸਫਾਈ ਦੇ ਨਾਲ ਕੰਮ ਕਰਨਗੇ, ਅੱਗੇ ਤੋਂ ਵੀ ਕੀਤਾ ਹੋਇਆ ਇਹਨਾਂ ਨੇ। ਤੇ ਕੁਲਚੇ ਅਕਸਰ ਖਾਂਦੇ ਆ, ਇੱਕ ਅਲੱਗ ਹੀ ਤਰ੍ਹਾਂ ਦਾ ਸਵਾਦ ਇਹਨਾਂ ਕੁਲਚਿਆਂ ਦੇ ਵਿੱਚ ਆ। ਇੱਕ ਰੈਸਪੀ ਕਹਿੰਦੇ ਉਸਤਾਦ ਜੀ ਨੇ ਦੱਸੀ ਹੋਈ ਆ ਸਾਨੂੰ, ਸਾਡੇ ਭਰਾ ਨੇ। ਸੋ ਇੱਕ ਰੈਸਪੀ ਦੇ ਜ਼ਰੀਏ ਬਹੁਤ ਵਧੀਆ ਸਵਾਦ ਇਹ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਹੋਰ ਵੀ ਗ੍ਰਾਹਕਾਂ ਨੂੰ ਦੇਣਗੇ। ਆਸ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਔਰ ਖਾਣ ਦੇ ਸ਼ੌਕੀਨ, ਕੁਲਚੇ ਖਾਣ ਦੇ ਸ਼ੌਕੀਨ ਇੱਥੇ ਜ਼ਰੂਰ ਪਹੁੰਚਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।